ਕੌਣ ਦੇ ਕੀ ਹੋਇਆ ਇਹ ਜੀ ਮੇਰਾ ਸਾਥੀ ਹੈ ਡਾਕਟਰ ਜੋਗਾ ਸਿੰਘ 달ੋ ਅੱਡੇ ਤੇ ਕੈਮਿਕੀ ਦੁਕਾਨ ਕਰਦਾ ਤੇ ਇਸਲੇ ਪੰਜ ਸਾਲ ਨੂੰ ਪਿੰਡ ਦੀ ਸਰਪੰਚੀ ਕੀਤੀ ਬੜਾ ਬੜਾ ਵਧੀਆ ਨੇ ਗਵਰਨਮੈਂਟ ਕੀਤੀ ਹੈ ਹੁਣ ਪਤਾ ਨਹੀਂ ਕੀ ਪਾਣਾ ਵਰਸਿਆ ਵਾ ਕੌਣ ਇਹ ਆਇਆ ਵਾ ਕਿ ਗਲਬਾ ਦਾ ਮੈਂ ਪੂਰਾ ਪੁੱਛੀਦਾ ਐ ਕਿਹੜੇ ਹਾਲਾਤ ਨੇ ਪੁੱਛਣ ਪਰ ਮਾੜੀ ਗੱਲ ਹੈ ਦਿਨ ਦਿਹਾੜੇ ਉਥੇ ਉਸਾਂ ਲੱਗਿਆ ਵੀ ਡਾਨੇ ਪਾਂਗਰ ਵੀ ਕੈਂਪਿਸ ਨੂੰ ਗੋਲੀ ਮਾਰੀ ਤੇ ਇੱਥੇ ਵੀ ਇਹਨੂੰ ਗੋਲੀ ਮਾਰੀ ਆ ਲਾਂਡ ਆਰਡਰ ਦੀ ਤਲਾਤ ਪੰਜਾਬ ਦਾ ਬੇੜਾ ਕਰ ਕੋ ਪਤਾ ਨਹੀਂ ਮਾਨ ਸਾਹਿਬ ਕਿਹਨੀਆਂ ਗੱਲਾਂ ਚ ਫਿਰਦੇ ਨੇ ਕਿਤੇ ਪੈਦਲ ਹੋਣ ਕਿਰਨ ਬਜ਼ਾਰਾਂ ਚ ਲੋਕਾਂ ਨੂੰ ਪੁੱਛਣ ਬਟਾਲੇ ਦੇ ਦੁਕਾਨਦਾਰਾਂ ਦੇ ਅੰਦਰ ਘਰ ਵੜ ਕੇ ਪੁੱਛਣ ਕਿ ਕੀ ਕਿੰਨੀ ਕਿਫਾਇਤੀ ਦਿੱਤਾ ਸਮਾਨ ਸਾਬ ਨੂੰ ਅਪੀਲ ਹੈ ਮਾਨ ਸਾਬ ਜਾਗੋ ਇਹ ਪੰਜਾਬ ਤੁਹਾਡੇ ਹਵਾਲੇ ਕੀਤਾ ਤੇ ਬਚਾਓ ਇਹਨੂੰ ਮਰੋ ਨਾ ਲਟਾਓ ਨਾ ਤੇ ਰੱਬ ਦੀ ਮਿਹਰ ਹੋਈ ਆ ਯਾਦਵ ਜਾਨ ਬਚ ਗਈ ਆ ਉਹਨੇ ਕਿਤੇ ਪੱਗ ਨਾ ਕਹਿ ਕੇ ਚਲਦੀ ਤੇ ਗੋਲੀ ਪੱਗ ਦੇ ਵਿੱਚੋਂ ਸਿਰ ਨੂੰ ਖਹਿ ਕੇ ਚਲ ਗਈ ਆ ਉਹ ਨਾਲੋਂ ਤਾਂ ਕੋਈ ਕਸਰ ਨਹੀਂ ਪਰ ਰੱਬ ਹੀ ਇਹ ਬਚਾਤਾ ਉਹਦੀ ਖੇਡ ਵਕਰੀ ਹੈ ਬਚਾਉਣਾ ਰੱਬ ਹੀ ਤਗੜਾ ਉਹਨੇ ਬਚਾਤਾ ਉਹ ਰਵਦੇ ਸ਼ੁਗਰ ਆ। ਕੱਲ ਕੋਈ ਕਿਸੇ ਤੋਂ ਪੁਲਿਸ ਅਧਿਕਾਰੀ ਨਾਲ ਗੱਲ ਕਰ ਕਿਸੇ ਮੈਂ ਐਸਐਚਓ ਨਾਲ ਗੱਲ ਕੀਤੀ ਸੀ ਮੈਂ ਕਹਿੰਦਾ ਮੈਂ ਮੌਕੇ ਤੇ ਚੱਲਿਆ ਵਾ ਤੇ ਮੈਂ ਫਿਰ ਉਦੋਂ ਮੈਂ ਘਟਦੇ ਆਂ ਤੇ ਮੈਂ ਭੱਜ ਕੇ ਦੇਖੋ ਰੋ ਸੱਤਾ ਲਾ ਗਿਆ ਵਾ। ਜੀ। ਕੀ ਨੰਬਰ ਸ਼ੁਗਰ? ਡਾਕਟਰ ਗੁਡਲੀ। ਡਾਕਟਰ ਇੱਕ ਗਨ ਸ਼ਾਟ ਆਇਆ। ਕੀ ਹੈ? ਇਹ ਗੋਲਜਨ ਦੇ ਪੀਕੇ ਕੀ ਹੁਆ? ਆ ਸਾਡੇ ਕੋਲ ਮਰੀਜ਼ ਆਇਆ ਜੀ तकरीबन 1 55 ዓਤੇ ਇਮਰਜੈਂਸੀ ਵਿੱਚ ਤੇ ਮਰੀਜ਼ ਦਾ ਨਾਮ ਅ ਯੋਗਾ ਸਿੰਘ ਤੇ ਪੇਸ਼ੈਂਟ ਨੂੰ ਇੱਕ ਗੋਲੀ ਤੇ ਸੱਜੀ ਬਾਹਂ ਤੇ ਮੋਢੇ ਦੇ ਕੋਲ ਹੈਗੀ ਲੱਗੀ ਤੇ ਇੱਕ ਗੋਲੀ ਸਿਰ ਦੇ ਬਿਲਕੁਲ ਕੋਲ ਤੋਂ ਨਿਕਲ ਕੇ ਗਈ ਹੈ ਪੁਰੀ ਸਿਰ ਤੇ ਜ਼ਖਮ ਹੈਗਾ ਤੇ ਬਲੀਡਿੰਗ ਕਾਫੀ ਹੈ ਅਸੀਂ ਆਪਣੇ ਵੱਲੋਂ ਸਾਰਾ ਫਰਸਟ ਏਡ ਇਮਰਜੈਂਸੀ ਟਰੀਟਮੈਂਟ ਪੇਸ਼ੈਂਟ ਨੂੰ ਦੇ ਕੇ ਤੇ ਪੇਸ਼ੈਂਟ ਨੂੰ ਹੁਣ ਅੱਗੇ ਅੰਮ੍ਰਿਤਸਰ ਰੈਫਰ ਕੀਤਾ ਹੈ ਅਗਲੀ ਇਲਾਜ ਲਈ ਦੇਖੋ ਜੀ ਬਲੀਡਿੰਗ ਤੇ ਕਾਫੀ ਹੋਈ ਆ ਪੇਸ਼ੇਨ ਨੂੰ ਤੇ ਆਪਣੇ ਵੱਲੋਂ ਅਸੀਂ ਜੋ ਫਰਸਟ ਇਅਰ ਟਰੀਟਮੈਂਟ ਪੇਸ਼ੇਨ ਨੂੰ ਸਟੇਬਲਾਈਜ਼ ਕਰਕੇ ਅੱਗੇ ਭੇਜਿਆ ਤੇ ਥੋੜਾ ਹਾਲਤ ਸਿੱਖੀ ਹੈਗੀ ਆ ਇੱਕ ਜਿਹੜਾ ਕੋਣ ਨੇ ਕੀ ਬਣਾ ਰਸ ਇਹ ਜੋਗਾ ਸਿੰਘ ਸਰਪੰਚ ਸਾਹਿਬ ਦਾ ਨਾਲ காங்கிரஸ் ਪਾਰਟੀ ਲੋਕ ਨੇ ਕੀ ਇਹਨਾਂ ਦਾ ਕਲੀਨਿਕ ਆ ਕਿ ਜਾਂ ਮੈਡੀਕਲ ਨਹੀਂ ਇਹਨਾਂ ਦਾ ਮੈਡੀਕਲ ਸਟੋਰ ਹੈ ਹਾਂਜੀ ਇਹ ਜੀ ਹੁਣੇ ਜੇ ਅਸੀਂ ਇਕੱਠੇ ਆਏ ਸੀ ਤੇ ਇਹ ਆਪਣੇ ਕਲੀਨਿਕ ਤੇ ਬਹਿ ਗਏ ਸੀ ਵੈਟੀਕਲ ਸਟੋਰ ਤੇ ਤੇ ਕੁਝ ਬਟਾਲਿਆਂ ਨੂੰ 235 ਵਿਅਕਤੀ ਆਏ ਬੁਲਟ ਮੋਟਰਸਾਈਕਲ ਤੇ ਉਹਨਾਂ ਬੁਲਟ ਤੋਂ ਉਤਰਦੇ ਸਾਰੀ ਇਹਨਾਂ ਤੇ ਫਾਇਰਿੰਗ ਕਰਤੀ ਕੋਈ 4 ਗਰਾਉਂਡ ਕੀਤਾ ਹੁਣ ਸ਼ਾਇਦ ਇੱਕ ਚਾ ਦੋ ਇਹਨਾਂ ਤੇ ਲੱਗੇ ਆ ਬਾਕੀ ਇੱਕ ਤੇ ਬਾਹ ਤੇ ਹੁਣ ਬਾਕੀ ਇਹਨਾਂ ਕੋਈ ਲਾਕਡਾਟ ਦਾ ਤ੍ਰੋਤੀ ਨਹੀਂ ਫਰੋਤੀ ਦਾ ਤੇ ਕੋਈ ਚੱਕਰ ਨਹੀਂ ਲਾਕਡਾਟ ਤੁਹਾਨੂੰ ਪਤਾ ਸਰਪੰਚਾਂ ਦੀ ਆਮ ਤੌਰ ਤੇ ਚੱਲਦੀ ਰਹਿੰਦੀ ਆ ਕੁਝ ਪਾਰਟੀਆਂ ਦੇ ਸਬੰਧੀ ਇਦਾਂ ਦੇ ਹੋ ਗਏ ਤੇ ਬਾਕੀ ਹੁਣ ਕਾਹ ਕਾਰਵਾਈ ਹੋਊਗੀ ਫਿਰ ਪਤਾ ਲੱਗਣਾ ਵੀ ਕੀ ਹਾਲਤ ਆ ਫਾਇਰ ਹੋਇਆ ਤੇ ਉੱਚ ਦੁਕਾਨ ਤੇ ਕੋਈ ਕੋਈ ਦੁਕਾਨ ਤੇ ਇਹ ਇਕੱਲੇ ਸੀ ਇੱਕ ਇਹਨਾਂ ਦੇ ਨਾਲ ਕੰਪਿਊਟਰ ਸੀ ਉਹ ਅੰਦਰ ਗਿਆ ਸੀ ਤੇ ਇਹਨਾਂ ਦੇ ਫਾਇਰ ਹੋ ਗਿਆ ਤੇ ਉਹ ਉਸੇ ਵੇਲੇ ਨਿਕਲ ਗਿਆ ਉਸੇ ਵੇਲੇ ਅਸੀਂ ਤੇ ਬਟਾਲੇ ਸੀ ਬਟਾਲੇ ਵਾਟੇ ਟਾਈਮ ਫਿਰ ਦੂਜਾ ਵੀਰ ਨੇ ਗੱਡੀ ਤੇ ਪਾ ਕੇ ਤੇ ਬਟਾਲੇ ਲੈ ਜਾਂਦੇ ਪਰ ਉਹ ਕਿਹੜਾ ਕੈਮਰਾ ਸੀ ਸੀਸੀਟੀਵੀ ਕੈਮਰੇ ਹੈਗੇ ਆ ਉਥੇ ਪਰ ਫਿਰ ਹਾਲਤ ਹੁਣ ਸੀਸੀਟੀਵੀ ਕੈਮਰੇ ਪੁਲਿਸ ਨਹੀਂ ਔਰ ਤਾਜ਼ੀ ਖਬਰੇ ਦੇਖਣੇ ਲਈ ਪੰਜਾਬ 24 ਆਵਰ ਕੋ ਸਬਸਕ੍ਰਾਈਬ ਕਰ ਲੀਜੀਏ